ਇਹ ਹਰ ਸਾਲ ਮਨਾਇਆ ਜਾਂਦਾ ਜੀ। ਇਸ ਵਾਰੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਪੰਜ ਤਰੀਕ ਨੂੰ ਅੱਜ ਮਨਾ ਰਹੇ ਹਾਂ ਆਪਾਂ। ਇਹ ਹਰ ਸਾਲ ਮਨਾਇਆ ਜਾਂਦਾ ਜੀ। ਇਸ ਵਾਰੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਪੰਜ ਤਰੀਕ ਨੂੰ ਅੱਜ ਮਨਾ ਰਹੇ ਹਾਂ ਆਪਾਂ। ਤੇ ਹਰੇਕ ਜਣੇ ਜੂਨ ਦੇ ਮਹੀਨੇ ਪਹਿਲੇ ਵੀਰਵਾਰ ਨੂੰ ਪੂਰੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਤਿੰਨ ਦਿਨ ਇਹ ਮੇਲਾ ਚੱਲਦਾ ਜੀ ਤੇ ਦੋ ਦਿਨ ਪਹਿਲਾਂ ਛਬੀਲ ਦੇ ਛੋਲੇ ਵਗੈਰਾ ਵਰਤਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਤੀਜੇ ਦਿਨ ਭੰਡਾਰਾ ਹੁੰਦਾ ਜੀ। ਪੂੜੀਆਂ, ਛੋਲੇ, ਜਲੇਬੀਆਂ ਵਗੈਰਾ ਸਭ ਸੰਗਤ ਦੀ ਜਾਣੀ ਕਿ ਰਲ ਮਿਲ ਕੇ ਇਹ ਭੰਡਾਰਾ ਕਰੀਦਾ ਜੀ।
ਸਥਾਨ ਬਾਰੇ ਦੱਸੋ ਜੀ, ਇਹ ਕਿੰਨਾ ਕੁ ਪੁਰਾਣਾ ਸਥਾਨ ਹੈ ਜੀ?
ਇਹ ਲਗਭਗ ਜੀ ਘੱਟੋ ਘੱਟ ਤਾਂ ਸੱਠ ਸੱਠ ਪੈਂਹਠ ਸਾਲ ਹੋ ਗਏ ਹੋਣੇ। ਜਦੋਂ ਬਿਜਲੀ ਘਰ ਬਣਿਆ ਸੀਗਾ, ਉਸ ਟਾਈਮ ਦੇ ਹੋਂਦ ਵਿੱਚ ਇਹ ਜਗ੍ਹਾ ਆਈ ਸੀਗੀ ਜੀ।
ਤੇ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਇਸ ਜਗ੍ਹਾ ਤੇ?
ਹਰੇਕ ਆਪਣੀ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਆ ਜੀ। ਹਰੇਕ ਬੰਦੇ ਦੀ ਆਪਣੀ ਦਿਲ ਦੀ ਸ਼ਰਧਾ ਵਾ, ਜਿਵੇਂ ਕੋਈ ਆਉਂਦਾ ਉਹਦੀ ਉਸ ਹਿਸਾਬ ਨਾਲ ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਇਹ ਵਿਦੇਸ਼ਾਂ ਤੱਕ ਵੀ ਮਹਾਨਤਾ ਜੀ ਹੈ।
ਹਾਂਜੀ ਹਾਂਜੀ, ਲੋਕੀ ਦੂਰੋਂ ਦੂਰੋਂ ਕਾਫੀ ਬਾਹਰੋਂ ਵੀ ਆਉਂਦੇ ਨੇ, ਕਿਉਂਕਿ ਇੱਥੇ ਆ ਕੇ ਪ੍ਰਸ਼ਾਦ ਵਗੈਰਾ ਛਕਦੇ ਨੇ, ਪ੍ਰਸ਼ਾਦ ਵਗੈਰਾ ਚੜਾਉਂਦੇ ਨੇ, ਕਾਫੀ ਦੂਰੋਂ ਆਉਂਦੇ ਨੇ ਤੇ ਮੰਨਤਾਂ ਮੰਗ ਕੇ ਬਾਹਰ ਵੀ ਜਾਂਦੇ ਨੇ। ਬਾਕੀ ਸਾਰੇ ਆਪਣੀ ਸ਼ਰਧਾ ਲੈ ਕੇ ਆਉਂਦੇ ਜੀ।
ਕਿਹੜੇ ਕਿਹੜੇ ਦਿਨ ਮਨਾਏ ਜਾਂਦੇ ਜੀ?
ਇੱਥੇ ਜ਼ਿਆਦਾਤਰ ਆਪਣਾ ਵੀਰਵਾਰ ਨੂੰ ਮੇਲਾ ਲੱਗਦਾ ਜੀ। ਬਾਕੀ ਹਰੇਕ ਆਪਣੇ ਗੁਰੂ ਸਾਹਿਬ ਦੇ ਦਿਹਾੜੇ ਵੀ ਇੱਥੇ ਮਨਾਏ ਜਾਂਦੇ ਨੇ ਤੇ ਬਾਕੀ ਈਦ ਨੂੰ ਵੀ ਹਰੇਕ ਤਿਉਹਾਰ ਇੱਥੇ ਮਨਾਇਆ ਜਾਂਦਾ ਜੀ।
ਸਾਰੇ ਧਰਮਾਂ ਦੇ ਲੋਕ ਸੇਵਾ ਕਰਦੇ ਜੀ?
ਸਾਰੇ ਸੇਵਾ ਰਲ ਮਿਲ ਕੇ ਕਰਦੇ ਆ ਜੀ। ਸਾਰੇ ਧਰਮ ਬਰਾਬਰ, ਉਹ ਹਿਸਾਬ ਨਾਲ ਇੱਥੇ ਚੱਲੀਦਾ ਜੀ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਅ, ਨਸ਼ਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ, ਉਹਦੇ ਬਾਰੇ?
ਨਸ਼ਿਆਂ ਨੂੰ ਤਾਂ ਇਹੀ ਕਹਾਂਗੇ ਜੀ, ਦੇਖੋ ਕੋਈ ਵੀ ਹੈਗਾ ਵਾ, ਨਸ਼ੇ ਦਾ ਸਭ ਤੋਂ ਕੋਹੜ ਹੈ ਜੀ ਇੱਕ ਤਰ੍ਹਾਂ ਇਹਦਾ। ਨੌਜਵਾਨੀ ਨੂੰ ਇਹੀ ਕਹਾਂਗੇ, ਨਸ਼ੇ ਛੱਡੋ, ਗੁਰੂ ਮਹਾਰਾਜ ਦੇ ਲੜ ਲੱਗੋ। ਇਹ ਤਾਂ ਇਹੀ ਕਹਾਂਗੇ, ਚੰਗੇ ਪਾਸੇ ਲੱਗੋਗੇ, ਤੁਹਾਡਾ ਸਰੀਰ ਬਚੂਗਾ, ਪੰਜਾਬ ਬਚੂਗਾ। ਪੰਜਾਬ ਨੌਜਵਾਨੀ ਰਹੂਗੀ ਤੇ ਪੰਜਾਬ ਤਰੱਕੀ ਗਾਂਹ ਕਰੂਗਾ ਜੀ।
ਅੱਜ ਛਬੀਲ ਵੀ ਚੱਲਦੀ ਹੈ ਨਾਲ?
ਹਾਂਜੀ, ਛਬੀਲ ਵੀ ਨਾਲ ਚੱਲ ਰਹੀ ਹੈ ਜੀ। ਛਬੀਲ ਸੇਵਾ ਸਭ ਲੱਗੇ ਹੋਏ ਆ ਜੀ, ਸਭ ਸੇਵਾਦਾਰ ਲੱਗੇ ਹੋਏ ਨੇ, ਤੁਹਾਡੇ ਸਾਹਮਣੇ ਆ ਜੀ।
ਸੇਵਾ ਚੱਲ ਰਹੀ ਹੈ?
ਸਾਰੀ ਪੂਰੇ ਤਨ ਮਨ ਨਾਲ ਸੇਵਾ ਕਰ ਰਿਹਾ ਜੀ।
ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਮੈਂ ਜੋਗਿੰਦਰਪਾਲ ਸ਼ਰਮਾ, ਸੇਵਾਦਾਰ ਬੋਲ ਰਿਹਾ।